ਗੱਲ ਕੁਛ ਨਹੀਂ ਇਹ ਨਾ ਕਿੰਨੇ ਦਿਨਾਂ ਤੋਂ ਨਾ ਤੰਗ ਪਰੇਸ਼ਾਨ ਬਹੁ ਕਰਦਾ ਸੀਗਾ ਤੇ ਮਤਲਬ ਇਦਾਂ ਹੀ ਫੋਨ ਮੈਸੇਜ WhatsApp ਤੇ ਨਾ ਜਾਣ ਕੇ ਮਤਲਬ ਗਲਤ ਮੈਸੇਜ ਕਰਦਾ ਰਹਿੰਦਾ ਸੀਗਾ ਤੇ ਕਾਫੀ ਚੀਜ਼ਾਂ ਤੋਂ ਮਤਲਬ ਇਦਾਂ ਹੀ ਇਮੋਸ਼ਨਲ ਬਲੈਕਮੇਲ ਬਹੁ ਕਰਦਾ ਪਿਆ ਸੀਗਾ ਤੇ ਫਿਰ ਮੈਂ ਇਹਨੂੰ ਅੱਜ ਉਸ ਉਸ ਗੱਲ ਤੋਂ ਮੈਂ ਇਹਨੂੰ ਮਿਲਣਾ ਹੀ ਅੱਜ ਇਹਨੇ ਬੁਲਾਇਆ ਨਾ ਤੇ ਇਹਨੇ ਬੁਲਾਇਆ ਫੋਨ ਕਰਕੇ ਨਾ ਤੇ ਫਿਰ ਮੈਂ ਆਈ ਤੇ ਇਹਨੇ ਮੈਨੂੰ ਤੋ ਇਹ WhatsApp 콜 ਲਾ ਕੇ ਸਾਨੂੰ ਗੁਜਰੂ ਫੋਨ ਕਹਦੇ WhatsApp 콜 ਲਗਾਉਂਦਾ ਸੀਗਾ ਤੇ ਕਈ ਕਈ Snapchat ਤੇ 콜 ਲਗਾਉਂਦਾ ਸੀਗਾ ਕਈ Snapchat ਤੇ ਕਈ WhatsApp 콜 ਲਗਾਉਂਦਾ ਸੀਗਾ ਇਹ ਕਿ ਮੇਰੇ ਕੋ ਤੁਹਾਡੇ ਕੋਈ ਪ੍ਰੂਫ ਆ ਮੈਂ ਵੀਡੀਓ ਜੇ ਦੇਣੇ ਆ ਜਾਂ ਇਦਾਂ ਕਰ ਦੇਣੀ ਆ ਉਦਾਂ ਕਰ ਦੇਣੀ ਆ ਮੱਕੀ ਸਾਨੂੰ ਮੈਂਟਲੀ ਹਰਾਸਮੈਂਟ ਕਰਦਾ ਸੀਗਾ ਸਾਨੂੰ ਦੋਨਾਂ ਨੂੰ ਤੇ ਅੱਜ ਨਾ ਇਹਨੇ ਕਿਹਾ ਕਿ ਕਹਿੰਦਾ ਮੈਂ ਲਿੱਦਣਾ ਪੁਲਿਸ ਲੈਣਾ ਤੁਸੀਂ ਉੱਥੇ ਆਓ ਤੋ ਉੱਥੇ ਜੋਤੀ ਜੀ ਗਏ ਮੈਨੂੰ ਦੱਸਿਆ ਨਹੀਂ ਕਰੋ ਇਹਨਾਂ ਨੇ ਉੱਥੇ ਜਦੋਂ ਗਏ ਇਹਨਾਂ ਨੇ ਬੱਤੀ ਵੇਚੀ ਕਰਨ ਲੱਪਿਆ ਇਹ ਤੇ ਨਾਲ ਇਹ ਚਾਰ ਮੁੰਡੇ ਸੀ ਹੋਰ ਆਲਟੋ ਗੱਡੀ ਚ ਇਹ ਨਹੀਂ ਪਤਾ ਸਾਨੂੰ ਕੌਣ ਸੀ ਕਣ ਪਛਾਤੇ ਬੰਦੇ ਸੀ ਸਾਨੂੰ ਪਛਾਣ ਨਹੀਂ ਹੋਏ ਮੁੜ ਕੇ ਜਦੋਂ ਜੋਤੀ ਜੀ ਨੇ ਮੈਨੂੰ ਫੋਨ ਕੀਤਾ ਮੈਂ ਉੱਥੇ ਲੱਗ ਕੇ ਮੇਰੇ ਦੋ ਮੁੰਡੇ ਸੀਗੇ ਮੈਂ ਉਹਨਾਂ ਨੂੰ ਭੇਜਿਆ ਇਹਨੇ ਉਹਨਾਂ ਨੂੰ ਦੇਖ ਕੇ ਆਪਣੀ ਗੱਡੀ ਚੜਾ ਲਈ ਤੇ ਇਹਦੀ ਗੱਡੀ ਦਾ ਵੇਰ ਕਮ ਨੇ ਪਹੁੰਚਦੇ ਲੱਗੇ ਟਾਇਰ ਪਾੜ ਗਿਆ ਗੱਡੀ ਟਰੱਕ ਦੇ ਵਿੱਚ ਹਿੱਟ ਹੋਈ ਤੇ ਉੱਥੇ ਟਾਇਰ ਪਾੜ ਗਿਆ ਮੁੜ ਕੇ ਪਠਾਨਕੋੜ ਚੌਂਕ ਲੱਗੇ ਇਹਦੀ ਗੱਡੀ ਰੋਕ ਲਈ ਇਹਨੇ ਆਪਣੀ ਜੋ ਟਾਇਰ ਪਟਾ ਗੱਡੀ ਚੱਲੀ ਨਹੀਂ ਟਾਇਰ ਪਾਟੇ ਦੇ ਗੱਡੀ ਚਲਾਉਂਦਾ ਰਿਹਾ ਏ ਤੇ ਟਾਇਰ ਪਟੇ ਦੀ ਉਹ ਗੱਡੀ ਨੇ ਰੋਕੀ ਆ ਸਾਡੇ ਮੁੰਡੇ ਸਾ ਕੀਗਾ ਇਹ ਦੇਕਰ ਉਹਨੇ ਕਰ ਇਹਨੇ ਕਰ ਪਰ ਵੀ ਕੱਟ ਕੇ ਮਾਰੀ ਸਾਡੇ ਮੁੰਡੇ ਤੇ ਸਾਡੇ ਮੁੰਡੇ ਨੇ ਫੜ ਕੇ ਇਹਨਾਂ ਨੂੰ ਥਾਣੇ ਲੈ ਗਏ ਇੱਕ ਨੰਬਰ ਅਸੀਂ ਲੈ ਜਾਣਾ ਸੀ ਕਹਿੰਦੇ ਰਾਮਾ ਮੱਡੀ ਥਾਣੇ ਮੁੰਡੇ ਨੂੰ ਪਤਾ ਨਹੀਂ ਸੀਗਾ ਉਹ ਇੱਕ ਨੰਬਰ ਥਾਣੇ ਲੈ ਗਏ ਜੋਤੀ ਜੀ ਮੇਰੇ ਨਾਲ ਪਹਿਲੇ ਥਾਣੇ ਪਹੁੰਚ ਗਏ ਸੀ ਅਸੀਂ ਥਾਣੇ ਪਹੁੰਚੇ ਨਾਲ ਹੀ ਉਹਨੂੰ ਥਾਣੇ ਲੈ ਜਾਂਦਾ ਫਿਰ ਥਾਣੇ ਵਾਲਿਆਂ ਨੇ ਤੇ ਰਾਮਾ ਮੱਡੀ ਥਾਣੇ ਨੂੰ ਫੋਨ ਕੀਤਾ ਮੌਕੇ ਦੀ ਗਈ ਉੱਥੇ ਪੁਲਿਸ ਜਿੱਥੇ ਸਾਡੀ ਵਾਰਦਾਤ ਹੋਇਆ ਵਾ ਤੇ ਜਲਦਣਾ ਪੁਲਿਸ ਲੈਣੇ ਕਿ ਜਿੱਥੇ ਗੱਡੀ ਖੜੀ ਸੀ ਦੀ ਉੱਥੇ ਗਏ ਅਸੀਂ ਉੱਥੇ ਉਹਨਾਂ ਨੇ ਸਾਨੂੰ ਵੀ ਬੁਲਾਇਆ ਇਹਨੂੰ ਵੀ ਨਾਲ ਲੈ ਜਾਂਦਾ ਸਾਨੂੰ ਥਾਣੇ ਲੈ ਕੇ ਆਏ ਸੀਗੇ ਇੱਥੇ ਨਾਲ ਇਹਦੇ ਸਾਡੇ ਬਿਆਨ ਲਿਖੇ ਆ ਜੋ ਜੋ ਸਾਨੂੰ ਇਹ ਹਰਾਸਮੈਂਟ ਕਰਦਾ ਸੀ ਅੱਜ ਤੋਂ 5 ਮਹੀਨੇ ਪਹਿਲਾਂ ਵੀ ਇਹਨੇ ਨਾ ਨਕੁੱਦਰ ਚੌਕ ਲੱਗੇ ਰੋਕਣ ਦੀ ਕੋਸ਼ਿਸ਼ ਕੀਤੀ ਜੋਤੀ ਜੀ ਨੂੰ ਉਹ ਵੀ ਕੰਪਲੀਟ ਅਸੀਂ ਇੱਕ ਨੰਬਰ ਡਿਊਜਨ ਨੰਬਰ ਇੱਕ ਦੇ ਵਿੱਚ ਉਹ ਵੀ ਲਿਖੀ ਹੋਈ ਹੈ ਪੈਂਡਿੰਗ ਪਈ ਆ ਉਦੋਂ ਵੀ ਪੁਲਿਸ ਨੇ ਇਹਨੂੰ ਫੋਨ ਕਰਕੇ ਬੁਲਾਇਆ ਉਦੋਂ ਵੀ ਆਇਆ ਨਹੀਂ ਇਹ ਮੱਕੀ ਸਾਨੂੰ ਕਦੀ ਗਾਲਾਂ ਕੱਢਦਾ ਵਾ ਕਦੀ ਕੋਸ਼ਰਾਂ ਦਾ ਕਰੀ ਸਾਨੂੰ ਸ਼ੋਹਾਂ ਦੇ ਹਮਲੇ ਕਰਾਂਦਾ ਸਾਡੇ ਤੇ ਸਾਡੇ ਸ਼ੋਹ ਵੀ ਫੜਦਾ ਵਾ ਉਹਨਾਂ ਦੇ ਪੈਸੇ ਖਾ ਲੈਂਦਾ ਵਾ ਤੇ ਆ ਪਿੱਛੇ ਜੇ ਸਾਡ ਇਹ ਨਕੁੱਦਰ ਚੌਕ ਲੱਗੇ ਵੀ ਹਮਲਾ ਹੋਇਆ ਵਾ ਉਹ ਇਹ ਕਹਿੰਦਾ ਪੁਲਿਸ ਨੂੰ ਪੁਲਿਸ ਨੂੰ ਕਹਿੰਦਾ ਕਿ ਸਾਡੀ ਗੱਡੀ ਵਿੱਚ ਗੱਡੀ ਹਿੱਟ ਮਾਰ ਕੇ ਰੋਕੀ ਇਹਨਾਂ ਨੇ ਸਾਡੀ ਗੱਡੀ 'ਚ ਹਿੱਟ ਹੋਈ ਸਾਡੀ ਗੱਡੀ ਵੀ ਟੁੱਟੂਗੀ ਇਹਦੀ ਗੱਡੀ ਟੁੱਟੀ ਹੈ ਜੇ ਸਾਡੀ ਗੱਡੀ ਦੇਖੋ ਕਿੰਨੇ ਟਾਈਮ 'ਚ ਹੋਈ ਹੈ ਜੇ ਸਾਡੀ ਗੱਡੀ ਇਹਦੇ ਵਿੱਚ ਹਿੱਟ ਹੋਊਗੀ ਸਾਡੀ ਵੀ ਗੱਡੀ ਵੀ ਟੁੱਟੂਗੀ ਨਾ ਸਾਡੀ ਗੱਡੀ ਦੱਸੋ ਕਿੱਥੇ ਟੁੱਟੀ ਹੈ ਸਾਡੀ ਗੱਡੀ ਤਾਂ ਪਹਿਲਾਂ ਟੁੱਟੀ ਹੈ ਜਿਹੜੀ ਹੋਈ ਸੀਗੀ ਪਟਾਣ ਆਪਣੇ ਗੁਨੂ ਨਗਰ ਮੈਸ਼ਨ ਚੌਂਕ ਦੇ ਲਾਗੇ ਉਹੀ ਗੱਡੀ ਸਾਡੀ ਹਿੱਟ ਹੋਈ ਪਈ ਆ ਹੋਰ ਸਾਡਾ ਕੋਈ ਨੁਕਸਾਨ ਨਹੀਂ ਹੋਇਆ ਨਾ ਸਿਰ ਗੱਡੀ 'ਚ ਹਿੱਟ ਕੀਤਾ ਨਾ ਵਾਸਤਾ ਮੋਕੇ ਤੇ ਪੁਲਿਸ ਆਈ ਆ ਪੁਲਿਸ ਨੇ ਇਹਨਾਂ ਨੇ 2 ਮੰਡੇ ਸਾਡੇ ਯਾਰ ਇਹ ਵੀ ਨਾਲਵਟ ਆਇਆ ਹਾਂਜੀ ਦਰਖਾਸਤ ਦਿੱਤੀ ਸਰ ਹਾਜੀ ਦਰਖਾਸਤ ਦਿੱਤੀ ਅਸੀਂ ਹਾਜੀ ਹੁਣ ਕੀ ਨਾਮ ਤੁਹਾਡਾ ਕੀ ਕਰਨ ਕੀ ਹੋਇਆ ਹਾਜੀ ਮੈਂ ਜ਼ੈਰਵ ਜੀ ਦੀ ਮੈਂ ਗੁਨਾਲ ਪਾਸੀ ਤੁਹਾਨੂੰ ਪਤਾ ਹੀ ਹੈ ਜੀ ਕਿ ਜੋਤੀ ਨੂਰਾ ਜੀ ਮੈਂ 2 ਸਾਲ ਤੋਂ ਕੁਝ ਵੀ ਮੈਂ ਬੋਲਿਆ ਵੀ ਨਹੀਂ ਨਾ ਮੈਂ ਬੋਲਣਾ ਚਾਹੁੰਦਾ ਸੀ ਕਿ ਜਿਹੜਾ ਆਪਣੀ ਲਾਈਫ 'ਚ ਜਿੱਦਾਂ ਕੁਝ ਹੈਗਾ ਠੀਕ ਆ ਪਰ ਥੋੜੇ ਦਿਨਾਂ ਤੋਂ ਹੀ ਇਹ ਕੰਟੀਨਿਊਸਲੀ ਕਰ ਰਹੇ कभी कुछ कभी कुछ नहीं पता की प्लान करते पे अल आती है आ कि, कि हैं तुम मैं क्या मैं फलोर कू हएंगा जलंधर भाजपा तो परिवार बचाने पंकज भाजपी कौन नहीं कुछ करता मैं एक दम कॉल आई जे मेरे दिल च कुछ इदा हो ज्योति ने मेरा गलत करना या कुछ है तो मैं कला कभी भी ना आंदा भाजी कभी भी ना आंदा मैं फिर भी सब कुछ भुला के मैं आया और भाजी इन्हें मैंने विधिपुर रोड से बुलाया फ्लाईओवर के कोई ਸੁਨਮ ਸਾਹ ਜੀ ਮੈਂ ਜਦੋਂ ਵਿਦੀਪੁਰ ਚੌਂਕ ਦੇ ਵਿੱਚ ਪਹੁੰਚਿਆ ਤਾਂ ਮੈਂ ਦੇਖਿਆ ਕਿ ਇਹਨਾਂ ਦੀਆਂ ਦੋਨੋਂ ਗੱਡੀਆਂ ਖੜੀਆਂ ਕਿ ਇਹ ਕਿਸੇ ਪਲਾਨ 'ਚ ਮੈਨੂੰ ਬੁਲਾ ਰਹੇ ਆ ਔਰ ਪਾਜੀ ਮੈਂ ਪਿੱਛੋਂ ਹੀ ਜਿਹੜਾ ਵਿਦੀਪੁਰ ਵਾਲਾ ਡਿਵਾਈਡਰ ਆ ਨਾ ਮੈਂ ਉੱਥੋਂ ਹੀ ਯੂਟਰਨ ਲੈ ਕੇ ਤੇ ਮੈਂ ਵਾਪਸ ਹੋਣ ਲੱਗਾ ਤੇ ਚਾਰ ਬੰਦੇ ਇਹਨਾਂ ਨੇ i20 ਗੱਡੀ ਦੇ ਵਿੱਚ ਖੜੇ ਕੀਤੇ ਹੋਏ ਉਹ ਚੋਰ ਚੱਕੇ ਜਿਹੜੇ ਆਹ ਨਾਲੇ ਲਈ ਫਿਰਦੇ ਕੋਈ ਫੀਮ ਵੇਚਣ ਵਾਲਾ ਕੋਈ ਕੁਝ ਵੇਚਣ ਵਾਲਾ ਸਭ ਮਤਲਬ ਸਭ ਦਾ ਹੁਣ ਹੋ ਗਿਆ ਨਵੇੜਾ ਇਦਾਂ ਨਹੀਂ ਜਾਂਦੇ ਹੋਣੇ ਤੇ ਉਹ ਬੰਦਿਆਂ ਨੇ ਨਾ ਮੇਰਾ ਇਦਾਂ ਕਾਰ ਰੋਕ ਕੇ ਚਾਰਾ ਜਾਣੇ ਨੇ ਮੇਰਾ ਕੜਾ ਕੜਾ ਫੜਿਆ ਆ ਦੇਖੋ ਕੜਾ ਫੜਿਆ ਤੇ ਕੜੇ ਤੋਂ ਫੜ ਕੇ ਕਹਿੰਦੇ ਅਸੀਂ ਸੀਐਸਟਾਫ ਤੋਂ ਆ ਤੇ ਚਾਰਾਂ ਨੇ ਪਿਸਤਲਾਂ ਰੱਖ ਦਿੱਤੀਆਂ ਮੇਰੇ ਤੇ ਮੈਂ ਉੱਥੋਂ ਭਾਜੀ ਕੜਾ ਕਿਸੇ ਤਰ੍ਹਾਂ ਛਡਾ ਕੇ ਮੇਰੇ ਗੁੱਟ ਵਿੱਚ ਲੱਗਿਆ ਸਾਰਾ ਤੇ ਮੈਂ ਗੱਡੀ ਨਿਠਾਈ ਮੈਂ ਗੱਡੀ ਨਿਠਾਈ ਇਹਨਾਂ ਨੇ ਭਾਜੀ ਪਠਾਨਕੋਟ ਫਲਾਈਓਵਰ ਦੇ ਕੋਲ ਆ ਕੇ ਨਾ ਉੱਥੋਂ ਫੋਰਚੂਨਰਾਂ ਵੀ ਲੱਗੀਆਂ ਤੇ i20 ਵੀ ਲੱਗ ਗਈ ਇਹਨਾਂ ਨੇ ਮੇਰੀ ਗੱਡੀ 'ਚ ਗੱਡੀਆਂ ਮਾਰੀ ਕਿੰਨੀ ਵਾਰ ਮੈਂ ਕਦੀ ਅੱਗੇ ਹੋਵਾਂ ਕਦੀ ਪਿੱਛੇ ਹੋਵਾਂ ਵਿਦੀਪੁਰ ਤੋਂ ਲੈ ਕੇ ਤੇ ਮੈਨੂੰ ਲੱਗਦਾ ਕਿ ਮਕਸੂਦਾ ਵੀ ਪੁਲ ਟੱਪ ਗਏ ਸੀ ਅਸੀਂ ਸ਼ਹਿਰ ਪਠਾਨਕੋਟ ਚੋਂ ਵੀ ਟੱਪ ਗਏ ਸੀ ਅਸੀਂ ਤਾਂ ਇਹਨਾਂ ਨੇ ਉੱਥੇ ਤੱਕ ਮੇਰੇ ਮਗਰ ਗੱਡੀ ਜਦੋਂ ਇਹਨਾਂ ਨੇ ਸ਼ਹਿਰ ਪਠਾਨਕੋਟ ਚੋਂ ਟੱਪਦੇ ਮੇਰੇ ਚ ਗੱਡੀ ਮਾਰੀ ਨਾ ਤੇ ਟਾਇਰ ਸਾਰਾ ਬਲਾਸਟ ਹੋ ਗਿਆ ਉਹ ਜਿੰਨੀ ਦੂਰ ਤੱਕ ਜਾ ਸਕਿਆ ਮੈਂ ਉਨੀ ਦੂਰ ਤੱਕ ਕਾਰ ਲੈ ਕੇ ਗਿਆ ਰਿੰਗ ਦੇ ਉੱਪਰ ਹੀ ਇਹਨਾਂ ਨੇ ਭਾਜੀ ਉੱਥੇ ਜਿੱਥੇ ਮੇਰੀ ਗੱਡੀ ਰੁਕ ਗਈ ਇਹਨਾਂ ਨੇ ਤਿੰਨੇ ਗੱਡੀਆਂ ਰੋਕੀਆਂ ਆਪਣੀਆਂ ਜੋਤੀ ਨੂਰਾ ਜੀ ਆ ਵਿੱਚੇ ਅਭਿਨਾਸ਼ ਕੁਮਾਰ ਅਭੀ ਜਿਹਨੂੰ ਹੁਣ ਜੋਤੀ ਨੂਰਾ ਨੇ ਬਣਾਇਆ ਹੋਇਆ ਉਸਮਾਨ ਸਭ ਝੂਠ ਸਭ ਝੂਠ ਐ ਇਹਦੇ ਸਾਰੇ ਕੰਮ ਝੂਠ ਕੁੜੀ ਦੇ ਤੇ ਔਰ ਨਾਲ ਜਿਹੜੇ ਇਹਨਾਂ ਨੇ ਪਤੰਦਰ ਰੱਖੇ ਹੋਏ ਨੇ ਵੱਡੇ ਬਦਮਾਸ਼ 10-10 ਜਾਣੇ 8-8 ਜਾਣੇ ਇਕੱਲੇ ਬੰਦੇ ਨੂੰ ਘੇਰਦੇ ਨਾ ਬੁੱਤ ਵਕਤ ਤੁਹਾਨੂੰ ਹੁਣ ਦੱਸੂਗਾ ਤੁਹਾਨੂੰ ਮੈਂ 2 ਸਾਲਾਂ ਤੋਂ ਕੁਝ ਨਹੀਂ ਕੀਤਾ ਔਰ ਤੁਸੀਂ ਸਾਰੇ ਗੰਦ ਦੇ ਭਰੇ ਹੋਏ ਹੋ ਇਲਜ਼ਾਮ ਦੂਜਿਆਂ ਤੇ ਲਾਉਣੇ ਆ ਨਾ ਇੱਕ ਬੰਦਾ ਵੀ ਤੁਹਾਡੇ ਵਿੱਚੋਂ ਸਾਰੇ ਰੱਬ ਨੂੰ ਮੰਨਣ ਵਾਲਾ ਨਹੀਂ ਅਬ ਵਿੱਚ ਹੀ ਆ ਤੁਹਾਡੀ ਚੋਤੀ ਨੁਰਾ ਵੀ ਹੁੰਦੀ ਮੈਂ ਡਰਦਾ ਜੋਤੀ ਨੁਰਾ ਤੇ ਦੇ ਤੋ ਇਹ ਪਤਾ ਨਹੀਂ ਕਿ ਕਿੰਨਾ ਤਿੰਨ ਦੀ ਕਰ ਸਕਦੇ ਭਾਜੀ ਜਦੋਂ ਗੱਡੀ ਉੱਥੇ ਮੇਰੀ ਰੁੱਕ ਗਈ ਬਲਾਸਟ ਹੋਣ ਤੋਂ ਬਾਅਦ ਟਾਇਰ ਬਲਾਸਟ ਹੋ ਗਏ ਉੱਥੋਂ ਇਹਨਾਂ ਨੇ ਅੱਠ ਜਾਣਿਆਂ ਨੇ ਮੈਨੂੰ ਇੰਨਾ ਵੀ ਕੁੱਟਿਆ ਭਾਜੀ ਆਪਣੇ ਵੱਲੋਂ ਤਾਂ ਇਹਨਾਂ ਨੇ ਮੈਨੂੰ ਮਾਰ ਦਿੱਤਾ ਮਾਰ ਕੇ ਇਹਨਾਂ ਨੇ ਆਪਣੇ ਵੱਲੋਂ ਅੱਠਾ ਨੌਹਾਂ ਜਾਣਿਆਂ ਨੇ ਮੈਨੂੰ ਗੱਡੀ 'ਚ ਆਪਣੀ ਦੇ ਵਿੱਚ ਜਿਹੜੀ ਇਹਨਾਂ ਦੀ i20 ਉਹ 'ਚ ਚੱਕ ਕੇ ਸਿੱਟ ਲਿਆ ਔਰ ਜਦੋਂ ਭਾਜੀ ਇਹ ਚੱਕ ਕੇ ਸਿੱਟ ਕੇ ਨਾ ਰੋਂਗ ਸਾਈਡ ਖੂਤ ਲੈ ਕੇ ਚੱਲਦੇ ਇਹਨੂੰ ਇੱਧਰ ਲੈ ਕੇ ਚੱਲਦੇ ਇਹਨੂੰ ਤੇ ਇਹਨਾਂ ਨੇ ਜਦੋਂ ਨਾ ਮੈਨੂੰ ਚੱਕ ਕੇ ਸਿੱਟ ਕੇ ਉਧਰੋਂ ਪੀਸੀਆਰ ਦੀ ਗੱਡੀ ਆ ਗਈ। ਕੁਦਰਤੀ ਜਿੱਦਾਂ ਮੇਰੀ ਕਿਸਮਤ ਜਾਂ ਸੰਗਤ ਦੀਆਂ ਦੁਆਵਾਂ ਪੀਸੀਆਰ ਦੀ ਗੱਡੀ ਆਂਦੀ ਦੇਖ ਕੇ ਨਾ ਭਾਜੀ ਇਹਨਾਂ ਦਾ ਦਿਮਾਗ ਤਾਂ ਲੱਗ ਗਿਆ ਕਿ ਉਹਨਾਂ ਨੇ ਹੁਣ ਦੇਖ ਲਿਆ ਵਾ ਔਰ ਇਹਦੀ ਗੱਡੀ ਇੱਥੇ ਡੈਮੇਜ ਹੋਈ ਖੜੀ ਆ ਤੇ ਪੁਲਿਸ ਕਾਰਵਾਈ ਕਰੂਗੀ ਤੇ ਨਹੀਂ ਤਾਂ ਇਹਨਾਂ ਨੇ ਭਾਜੀ ਕੁਝ ਨਹੀਂ ਪਤਾ ਲੱਗਣ ਦੇਣਾ ਸੀ। ਇਹਨਾਂ ਨੇ ਉਸੇ ਟਾਈਮ ਗੱਡੀ ਵਿਦੀਪੁਰ ਵੱਲੋਂ ਵਾਪਿਸ ਲੈ ਕੇ ਤੇ ਮਕਸੂਦਾ ਥਾਣੇ 'ਚ ਲਿਆ ਕਿਉਂਕਿ ਇਹਨਾਂ ਨੂੰ ਪਤਾ ਸੀ ਕਿ ਪੀਸੀਆਰ ਦੇਖ ਚੁੱਕੇ ਆ।

ਉਹਨਾਂ ਨੇ ਕੀੜੀਆਂ ਵੀ ਨਹੀਂ ਮਾਰੀਆਂ ਕਦੀ ਕੀੜੀ ਨੂੰ ਵੀ ਨੁਕਸਾਨ ਹੋਣ ਦਿੱਤਾ ਇਹ ਤਾਂ ਦਿਲਾਂ ਨਾਲ ਖੇਲਦੇ ਫਿਰਦੇ ਨੇ ਰੱਬ ਇਹ ਕੀ ਮਾਮਲਾ ਕੀ ਸੀਗਾ ਸਾਰਾ ਮੈਂ ਜੀ ਐਸਆਈ ਜਰਮਨਜੀਤ ਥਾਣਾ ਰਾਮਾਵੰਡੀ ਤੋਂ ਇੱਕ ਪੀਸੀਆਰ ਦਾ ਪੋਨਾ ਆਇਆ ਹੈ ਪੀਸੀਆਰ ਟੀਮ ਦਾ ਤੇ ਇੱਕ ਨਾ ਕਨਾਲ 파ਰਸੀ ਸਿੰਗਰ ਆ ਜਿਹੜੇ ਉਹਨਾਂ ਨੂੰ ਨਾ ਇੱਥੇ ਮਤਲਬ ਲੰਮਾ ਪਿੰਡ ਫਲਾਈਓਵਰ ਤੇ ਉੱਥੇ ਮਤਲਬ ਤਿੰਨ ਚਾਰ ਲੜਕੇ ਆਖੰਡੇ ਵੀ ਗੱਡੀ ਦੇ ਵਿੱਚ ਮਤਲਬ ਕੀਰ ਕੇ ਕੁੱਟਮਾਰ ਕਰ ਰਹੇ ਆ ਅਸੀਂ ਮੌਕੇ ਤੇ ਪਹੁੰਚੇ ਹਾਂ ਤੇ ਉੱਥੇ ਉਹ ਦੋਵੇਂ ਧਿਰਾਂ ਨੂੰ ਮਿਲ ਗਿਆ ਅਸੀਂ ਕਨਾਲ ਪਾਲਸੀ ਤੇ ਉਹਦੀ ਜਿਹੜੀ ਪਹਿਲਾ ਵਾਈਫ ਜੋਤੀ ਨੂਰਾਂ ਤੇ ਇਹ ਦੋਵਾਂ ਧਿਰਾਂ ਨੇ ਅੰਦਰ ਖਾਸ ਤੰਦੀਤੀਆਂ ਤੇ ਜੋ ਵੀ ਇਹਦੀ ਪੰੰਤੀ ਕਾਰਵਾਈ ਉਹ ਅਮਲ ਚ ਲੈਣੀ ਹੈ ਜਿੱਥੇ ਕਨਾਲ ਪਾਲਸੀ ਵੱਲੋਂ ਕੀ ਲਗਾਇਆ ਗਿਆ ਕਨਾਲ ਪਾਲਸੀ ਵੱਲੋਂ ਇਹੋ ਹੀ ਵੀ ਮੈਨੂੰ ਇਹਨਾਂ ਨੇ ਬੁਲਾ ਕੇ ਇੱਥੇ ਬਿਦੀਪੁਰ ਕੋਲ ਤੇ ਇਹਨਾਂ ਨੇ ਮੇਰੀ ਕੁੱਟਮਾਰ ਕਰਨ ਦੀ ਕੋਸ਼ਿਸ਼ ਕੀਤੀ ਮੇਰੀ ਗੱਡੀ ਨੂੰ ਹਟ ਕੀਤਾ ਤੇ ਜੋਤੀ ਨੂਰ ਵੱਲੋਂ ਜੋਤੀ ਨੂਰ ਮਲੋਂ ਇਹ ਹੋਇਆ ਵੀ ਮੈਨੂੰ ਇਹਨਾਂ ਨੇ ਬੁਲਾਇਆ ਤੇ ਮੇਰੀਆਂ ਇਹ ਵੀਡੀਓ ਮਤਲਬ ਬਣਾ ਕੇ ਤੇ ਮਤਲਬ ਇਹਨਾਂ ਨੇ ਕੋਸ਼ਿਸ਼ ਕੀਤੀ ਆ ਮਤਲਬ ਫੋਨ ਤੇ ਅਪਲੋਡ ਕਰਨ ਦੀ ਸੱਚ ਨਾਲ ਪਾਸ ਬਲੋ ਇਹ ਕਿਹਾ ਗਿਆ ਮੈਨੂੰ ਕਿਡਨੈਪ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਜੀ ਤੇ ਹਿੰਸਾ ਮੁਰਲੀ ਕਰਕੇ ਕੀਤੀ ਜਾ ਰਹੀ ਹੈ ਇਹ ਦੋਹਾਂ ਤਰ੍ਹਾਂ ਦੀਆਂ ਦਰਖਾਸਤਾਂ ਆ ਗਈਆਂ ਤੇ ਕਨਾਲ ਪਾਸ ਸੀ ਜਿਹੜਾ ਉਹ ਮੈਡੀਕਲ ਕਰਾਉਣ ਗਏ ਆ ਜੋ ਵੀ ਕਾਰਵਾਈ ਆ ਉਹ ਫਰੰਤ ਧਿਆਨ ਚ ਲਿਆ ਕੇ ਹੰਦ ਲੈਂਦੀ ਆ